ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਟੋਟਲ ਤੁਹਾਡੇ ਵਾਸਤੇ 8 ਨਗ ਲੈ ਕੇ ਆਏ ਹਾਂ, ਜਿਨ੍ਹਾਂ 'ਚ ਜਰਸੀ, HF cross, Sahiwal ਹਰੇਕ ਪ੍ਰਕਾਰ ਦੇ ਨਗੀਨੇ ਹੀ ਆ ਜੀ। ਵਿੱਚ ਕੁਛ ਕੁ ਤਾਂ ਸੂਏ ਵੇ ਨਗ ਆ ਤੇ ਕੁਛ ਹਜੇ ਸਮਾਂ ਲੈਂਦੇ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਤੇ ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
7901755663 ਜੀ।
ਠੀਕ ਆ ਬਾਈ, ਅੱਜ ਫਿਰ 8 ਨਗ ਆ ਜੀ?
ਅੱਠੇ ਨਗ ਜੀ।
ਕਿੱਧਰੋਂ ਸ਼ੁਰੂ ਕਰਗੇ ਜੀ?
ਆਪਣੇ ਕੋਲ ਤਿੰਨ ਗਾਂਗਾਂ ਸੂਈਆਂ ਏ, ਤੇ ਸੂਈਆਂ ਹੀ ਵਿਖਾ ਦਿੰਦੇ, ਗੱਭਣਾਂ ਬਾਅਦ ਚ।
ਠੀਕ ਆ, ਪਹਿਲਾਂ ਸੂਈਆਂ ਹੀ ਦਿਖਾ ਦਿੰਦੇ। ਆਏ ਤੋਂ ਹੀ ਕਰ ਵੀਰੇ ਸ਼ੁਰੂ, ਵੱਡੇ ਸਾਰੇ ਹਵਾਨੇ ਵਾਲੀ ਤੋਂ। ਸੂਆ ਕਿੰਨਵਾਂ ਜੀ?
ਇਹ ਰੀਜਨਲ ਦੂਜਾ ਸੂਆ ਭਰਾ, ਮੂੰਹ ਤੋਂ ਛੇ ਦੰਦ ਆ।
ਕਦੋਂ ਸੂਈ ਆ ਜੀ?
ਇਹ ਸੂਈ ਆਪਣੇ ਘਰੇ ਰਾਤ ਆ।
ਬੱਚਾ ਕੀ ਆ?
ਬੱਚਾ ਮਗਰ ਵੱਛਾ ਏ। ਪਹਿਲੀ ਚਵਾਈ ਸੁਬਾਹ ਹੋਈ ਆ, 6 ਕਿਲੋ ਬੌਹਲੀ ਪਹਿਲੀ ਚਵਾਈ ਚ ਕੱਢੀ ਆ। ਆਥਣੇ ਹੁਣ ਮਹਾਰਾਜ ਨੂੰ ਪਤਾ ਵੀ ਕਿੰਨਾ ਕੱਢੂ ਕਿੰਨਾ ਨਾ।
ਪਹਿਲੀ ਚਵਾਈ 6 ਕਿਲੋ।
ਪਹਿਲੀ ਚਵਾਈ 6 ਕਿਲੋ ਲੇਵਾ ਤੜਕੇ ਦਾ ਬੈਠਾ ਹੀ ਨਹੀਂ ਜਾਂਦਾ ਸੀ ਗਾਂ ਤੋਂ, ਬੈਠਾ ਨਹੀਂ ਜਾਂਦਾ ਕਰਕੇ 6 ਕਿਲੋ ਨਿਕਲਿਆ ਏ।
ਹਵਾਨਾ ਦਾ ਹੁਣ ਵੀ ਫਸਿਆ ਪਿਆ। ਆ ਮਾੜੀ ਪੂਛ ਪਾਸੇ ਕਰਦੀ। ਚੈੱਕ ਕਰੋ ਜੀ। ਠੀਕ ਆ ਜੀ, ਤੇ ਨਹੀਂ ਤਾਂ ਬੰਦਾ ਥੋੜਾ ਕੱਢਦਾ ਗਾ, ਤੋਰ ਕੇ ਦਿਖਾ ਦੀ, ਕਿਉਂਕਿ ਵੀਡੀਓ ਬਣਾਉਣੀ ਸੀ।
ਹਾਂ,
ਤੇ ਫੇਰ ਵੀ 6 ਕਿਲੋ ਬਾਈ ਕਹਿੰਦਾ ਆਪਾਂ ਕੱਢਤਾ ਜੀ, ਤੋਰ ਦੀ ਨਾਲ ਦੀ ਨਾਲ।
ਜਿਹੜੀ ਜਿਨ੍ਹਾਂ ਤੋਂ ਲਈ ਆ ਵੈੜ ਰਣਗੇ ਪਿੰਡ ਤੋਂ ਹੀ ਲਈ ਵੀ ਆ, ਦੁੱਧ 20-21 ਕਿਲੋ ਜਿਹੜੀ ਪਲੂਨ ਦਾ ਦੱਸਦੇ ਚੋਇਆ ਵਾ।
ਠੀਕ ਆ,
ਆਪਾਂ 18 ਕਿਲੋ ਮੰਨ ਕੇ ਲਈ ਆ, ਬਾਕੀ ਜਿਹੜੇ ਭੈਣ ਭਰਾ ਨੇ ਲੈਣੀ ਉਹਨੇ ਆਪਦੀ ਸਮਝ ਨਾਲ ਲੈਣੀ ਹੈ ਨਾ।
ਆਪਦੀ ਸਮਝ ਨਾਲ ਲੈਣੀ ਹੈ ਜੀ। ਸੋਹਣਾ ਹਵਾਨਾ, ਬੱਚਾ ਮਗਰ ਵੱਛਾ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਹਵਾਨਾ ਸੋਹਣਾ, ਫਿਟਨੈਸ ਵਾਲਾ, ਕੱਟ ਵਾਲਾ, ਥਣ ਪੂਰਾ ਮੋਟਾ ਲੱਗਿਆ ਵਾ, ਗੁਲਾਬੀ ਜੀ, ਗੈਪ ਤੇ ਆ ਉਹ ਵੀ। ਬਾਕੀ ਬਾਈ ਦੱਸਦਾ ਕਿ ਮਾਲਕਾਂ ਨੇ ਤਾਂ ਜ਼ਿਆਦਾ ਦੱਸਿਆ, ਆਪਾਂ 18 ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਆ।
ਉਹ ਬਾਈ ਯਾਰ
ਹਵਾਨਾ ਪੂਰਾ ਫਿਟਨੈਸ ਵਾਲਾ ਜੀ, 6 ਕਿਲੋ ਬੌਲੀ ਪਹਿਲੀ ਚਵਾਈ ਚ ਨਿਕਲੀ ਆ, ਫੇਸ ਕੁਆਲਿਟੀ ਸੋਹਣੀ ਆ ਜੀ।
ਇਹੋ ਜੀ ਵੱਛੀ ਨੂੰ ਕੋਈ 20 ਕਿਲੋ ਦੁੱਧ ਬਾਹਲਾ ਨਹੀਂ ਬਾਈ।
ਬਾਲਾ ਨਹੀਂ, ਕੋਈ ਬਾਲਾ ਨਹੀਂ। ਬਾਕੀ ਸੇਵਾ ਦਾ ਵੀਰੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ, ਹੋ ਸਕਦਾ ਵੱਧ ਹੀ ਚੋਲੇ।
ਹਾਂਜੀ, ਸੀਲ ਸਲਾਗਾਂ ਤੋਂ ਪੁੱਜ ਕੇ ਵੱਛੀ ਲੈ, ਥਣ ਲੱਗਾ ਗਲਾਸਾਂ ਵਰਗਾ।
ਠੀਕ ਹੈ ਜੀ, ਲੈ ਚੱਲੀ ਵੀਰੇ। ਇਹਦੀ ਫਿਰ ਛੋਟੀ ਜਿਹੀ ਡਿਮਾਂਡ ਜੀ।
ਮੁੱਲ ਬਰਾੜ ਜਿੰਨਾ ਮਰਜ਼ੀ ਕਰਾ ਲਓ ਭਰਾ, 55,500 ਦੀ ਵੈੜ ਦੇ ਦਾਂਗੇ।
ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 55,500 ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਲੈਸ ਜ਼ਰੂਰ ਹੋ ਜਾਊਗਾ ਜੀ। ਸੋਹਣਾ ਕੱਟ ਵਾਲਾ ਹਵਾਨਾ, ਥਣ ਮੋਟਾ ਲੱਗਿਆ ਵਾ, 55,500 ਰੁਪਈਆ ਜੀ।
ਹਾਂਜੀ,
ਵਿੱਚੋਂ ਮਾਣ ਤਾਣ ਕਿੰਨਾ ਕਰ ਦੇਗਾ?
ਮਾਨ ਤਾਂ ਛੋੜ ਛੱਪਾ ਕਰਦਾ ਏ, ਖੁਸ਼ ਹੋ ਗਏ ਬਾਈ ਯਾਰ।
ਠੀਕ ਹੈ ਜੀ, ਵੈੜ ਚੰਗੀ ਆ ਵੈਸੇ।
ਵੈੜ ਹੁਣ ਆਪਾਂ ਵੀ ਮੁੱਲ ਭਰ ਕੇ ਨੇ, ਤੈਨੂੰ ਪਤਾ ਹੁਣ
ਫ੍ਰੀ ਤਾਂ ਕੋਈ ਦਿੰਦਾ ਹੀ ਨਹੀਂਗਾ ਜੀ।
ਹਾਂ,
ਅੱਗੇ ਵੀਰੇ 2 ਨੰਬਰ, ਸੂਆ ਕਿੰਨਵਾਂ ਜੀ?
ਇਹ ਪਲੂਣ ਮਗਰ ਵੱਛੀ, ਦੋ ਦੰਦ।
ਬੱਚਾ ਹੀ ਆ ਹਜੇ, ਬੱਚਾ ਵੀ ਮਗਰ ਆਪ ਵੀ ਟੌਪ ਦਾ ਤੇ ਮਗਰ ਬੱਚਾ ਵੀ ਟੌਪ ਦਾ।
ਹਾਂਜੀ,
ਇਹ ਕਦੋਂ ਸੂਈ ਹੈ ਜੀ?
ਇਹ ਪਰਸੋਂ ਸੂਈ ਆ, ਜੇਰ ਦੀ ਗਾਰੰਟੀ ਹੋਊਗੀ।
ਜੇਰ ਡਨ ਆ ਜੀ। ਠੀਕ ਆ ਜੀ। ਇਹਦੇ ਥੱਲੇ ਕਿੰਨਾ ਬੋਲਾ ਤਿਆਰ ਆ ਜੀ?
ਇਹ ਥੱਲੇ ਹੋਊਗਾ 9 ਕਿਲੋ, ਥਣਾਂ ਦੀ ਗਾਰੰਟੀ ਹੋਊ।
ਥਣਾਂ ਦੀ ਡਨ ਆ ਜੀ। ਦੋ ਦੰਦ ਬੱਚਾ ਹੀ ਆ ਜੀ, ਪਰਸੋਂ ਦੀ ਸੂਈ ਆ, ਬੱਚਾ ਮਗਰ ਵੱਛੀ ਆ, 9 ਕਿਲੋ ਬੋਲਾ ਨੈਟ ਰੈਡੀ ਆ ਜੀ। ਹਵਾਨਾ ਸੋਹਣਾ, ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਸਨੱਖ ਪੁਣਾ ਬਹੁਤ ਆ ਵੈੜ ਚ ਬਾਈ।
ਹਾਂਜੀ,
ਚੈੱਕ ਕਰ ਸਕਦੇ ਹੋ, ਪੂਰੀ ਸੁਨੱਖੀ ਆ, ਕੋਈ ਐ ਨਹੀਂ ਵੀਰੇ ਲਿੱਸੀ ਨਹੀਂ, ਫਿੱਕੀ ਨਹੀਂ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਇਹਦੀ ਫਿਰ ਛੋਟੀ ਜਿਹੀ ਡਿਮਾਂਡ ਜੀ?
ਇਹਦਾ 50,000 ਆ ਜੀ।
ਇਹਦਾ 50,000 ਰੁਪਇਆ, ਦੋ ਨਗ ਮਿਲਣੇ 50 ਚ, ਇੱਕ ਮਗਰ ਵੱਛੀ ਮਿਲਣੀ ਆ ਜੀ।
ਹਾਂਜੀ,
ਚੈੱਕ ਕਰ ਸਕਦੇ ਹੋ, ਜਿਹੋ ਜੀ ਆਪ ਆ ਤੇ ਉਹੋ ਜੀ ਟੌਪ ਦੀ ਵੱਛੀ ਆ ਜੀ। ਕੁਆਲਿਟੀ ਚੈੱਕ ਕਰ ਲਓ ਜੀ ਵੱਛੀ ਦੀ, ਇਹ ਜਿਹੀਆਂ ਵੱਛੀਆਂ ਕਿਤੇ ਤਰੀਆਂ ਪਈਆਂ ਜੀ। ਬਾਕੀ ਠੰਡੀ ਸੀਲ ਆ ਜੀ ਪੂਰੀ।
ਫੁੱਲ ਠੰਡੀ ਸੀ ਲਾ ਵੀਰ।
ਠੀਕ ਆ ਜੀ। 3 ਨੰਬਰ ਕਿਹੜੀ ਵੀਰੇ?
3 ਨੰਬਰ ਜਿਹੜੀ ਹੁਣ ਵੈੜ ਆਪਾਂ ਰੋਕੀ ਸੀ ਵੀਡੀਓ।
ਰੋਕੀ ਸੀਗੀ, ਠੀਕ ਆ, ਤਾਜੀ ਸੂਈ।
ਹਾਂ,
ਸੂਈਆਂ ਵੀ ਦਿਖਾ ਪਹਿਲਾਂ, ਉਹਨਾਂ ਦਾ ਹੀ ਕੰਮ ਨਿਬੇੜ ਆ। ਠਾ ਦਿਓ ਜੀ ਬਹਿੰਦਾ ਪਸ਼ੂ। ਬਾਕੀ ਗੱਬਣਾ ਵੀ ਆ, ਸੂਈਆਂ ਤਾਂ ਦਿਖਾ ਦਿੰਨੇ ਕਿਉਂਕਿ ਵੀਰੇ ਸੂਈਆਂ ਦਾ ਗਾਹਕ ਜ਼ਿਆਦਾ ਹੁੰਦਾ।
ਕੋਈ ਨੀ ਕੋਈ ਨੀ ਕੋਈ ਨੀ, ਰਹਿਣ ਦੇ।
ਸੂਆ ਕਿੰਨਵਾਂ ਜੀ?
ਇਹ ਵੱਛੀ ਬਰਾੜ ਦੂਆ ਸੂਆ ਹੁਣ ਸੂ ਕੇ ਹਟ ਗਿਆ।
ਹੁਣੇ ਸੂਈ ਹੈ ਜੀ।
ਹਾਂ, ਤੇਰੇ ਸਾਹਮਣੇ ਆਪਾਂ ਵੀਡੀਓ ਰੋਕੀ ਤਾਂ ਸੀਗੀ।
ਸਹੀ ਗੱਲ ਆ ਜੀ, ਕਿਉਂਕਿ ਇਹ ਵੈੜ ਸੂਣ ਲੱਗ ਗਈ ਜੀ ਤੇ
ਹਾਂ, ਮਾਲਕਾਂ ਨੇ ਟੀਕਾ ਦੱਸਿਆ, ਕਹਿੰਦੇ ਬਹੁਤ ਚੰਗਾ ਭਰਾ ਹੈ।
ਠੀਕ ਹੈ ਜੀ,
ਤੈਨੂੰ ਮੈਂ ਤੈਨੂੰ ਆਖਿਆ, ਮੈਂ ਕਿਹਾ ਹੁਣ ਕਟਾ ਕਟੀ ਕੱਢ ਹੀ ਲੈਣ ਦੇ ਵੀ ਕੀ ਆਉਂਦਾ ਕੀ ਨਹੀਂ।
ਕੀ ਆਉਂਦਾ ਕੀ ਨਹੀਂ, ਤੇ ਬਾਕੀ ਟੀਕਾ ਚੰਗਾ ਭਰਾਇਆ ਸੀ।
ਹਾਂ, ਵੱਛੀ ਆ ਬਹੁਤ,
ਬੱਚਾ ਦਿਖਾ ਦਾਂਗੇ ਰਾ ਮੈਂ ਮਾੜਾ ਜਿਹਾ,
ਇਹਦਾ ਰਿਕਾਰਡ ਵੀ ਹੈਗਾ ਵੱਛੀ ਦਾ।
ਇਹਦਾ ਰਿਕਾਰਡ ਵੀ ਹੈਗਾ ਜੀ, ਮਿਲ ਜੂ ਪ੍ਰੋਪਰ।
ਹਾਂ,
ਕਿਹੜੇ ਸੀਮਨ ਦੀ ਹੈ ਜੀ?
ਉਹ ਬਈ ਦਿੱਤਾ ਡੱਕਾ ਜਾ।
ਠੀਕ ਹੈ ਜੀ, ਲੈ ਜੇ ਕੋਈ ਵੀਰ।
ਹਾਂ ਹਾਂ ਹਾਂ,
ਪਿੰਕ ਨੋਜ਼ ਵਾਲੀ ਆ, ਕੁਆਲਿਟੀ ਬੜੀ ਚੰਗੀ ਹੈ ਜੀ, ਤਾਜੀ ਸੂਈ ਆ ਬਿਲਕੁਲ, ਥਣਾਂ ਦੀ ਡਨ ਆ ਵੀਰੇ।
ਵੈੜ ਆਪ ਹੀ ਬਹੁਤ ਚੰਗੀ ਭਰਾ, ਤੈਨੂੰ ਮਾੜਾ ਝੁੱਲ ਲਾ ਕੇ ਵਿਖਾਉਣਾ।
ਝੁੱਲ ਲਾ ਦੇ ਤਾਂ ਦਿੱਤਾ ਸੀਗਾ ਬਾਈ, ਜੇਰ ਜੂਰ ਪੈ ਜੇ ਵਧੀਆ, ਕੁਆਲਿਟੀ ਚੰਗੀ ਆ ਥਣਾਂ ਦੇ।
ਸੂਈ ਦਾ ਤਾਂ ਪਤਾ ਹੀ ਨਹੀਂ ਗਾਂ ਨੂੰ, ਮੈਂ ਸੂਈ ਦਾ ਨਹੀਂ ਪਤਾ, ਮੈਂ ਗਾਂ ਨੂੰ ਸੂ ਕੇ ਹਟੀ ਆ।
ਸਹੀ ਗੱਲ ਆ ਜੀ, ਆਏ ਮੰਨਿਆ ਨਹੀਂ ਸੂਆ ਜਾ, ਨਾਲੇ ਬੱਚਾ ਸਟਰੋਂਗ ਆ, ਕੋਈ ਆਏ ਨਹੀਂਗਾ ਵੀਰੇ ਬੱਚਾ ਖਰਾਬ ਆ।
ਹਾਂ ਹਾਂ,
ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਮੋੜ ਲਿਆ ਵੀਰੇ।
ਆ ਜਾਓ ਆ ਜਾਓ, ਕੋਈ ਚੱਕਰ ਨਹੀਂ ਭਰਾ।
ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਵੀ ਨਹੀਂ, ਫੇਸ ਕੁਆਲਿਟੀ ਵੀ ਸੋਹਣੀ ਆ, ਚੈੱਕ।
ਯਾਰ ਨਮੂਨਾ ਹੀ ਆ ਜੇ ਕਿਸੇ ਨੇ ਘਰੇ ਰੱਖਣਾ ਤਾਂ
ਠੀਕ ਆ ਜੀ, ਮੋੜ ਲਿਆ ਵੀਰੇ, ਤੋਹਫਾ ਹੀ ਆ।
ਤੋਹਫਾ ਜਮਾਂ।
ਠੀਕ ਆ ਜੀ। ਤੇ ਇਹਦੀ ਡਿਮਾਂਡ ਜੀ?
ਇਹਦਾ 66,000 ਆ ਜੀ।
ਇਹਦਾ ਬਾਈ ਕਹਿੰਦਾ 66,000 ਰੁਪਇਆ ਡਿਮਾਂਡ ਆ, ਮਗਰ ਬੱਚਾ ਵੀ ਤੁਹਾਨੂੰ ਪੂਰਾ ਟੌਪ ਦਾ ਮਿਲ ਜਾਣਾ ਜੀ। ਬਾਕੀ ਕੁਆਲਿਟੀ ਵਾਈਜ਼ ਵੀ ਕਰਮ ਵਾਲੀਆਂ ਚੰਗੀਆਂ ਵੀਰੇ,
ਬਰਾੜਾ ਜੇ ਏਡੀ ਗਾਂ ਨੇ ਦੁੱਧ 20 ਕਿਲੋ ਨਾ ਪਾਇਆ, ਫਿਰ ਗਾਂ ਰੱਖਣ ਦਾ ਫਾਇਦਾ ਨਹੀਂ।
ਫੇਰ ਨਹੀਂ ਵੀਰੇ ਕੋਈ ਪਾਉਂਦੀ।
ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ,
ਤੇ ਬਾਕੀ ਵੀਰੇ ਬੱਚਾ ਤੁਹਾਨੂੰ ਇਹ ਜਿਹਾ ਕਿੱਥੇ ਮਿਲਦਾ ਜੀ, ਚੰਗਾ ਸੀਮਨ। ਵਾਕਈ ਮਾਲਕਾਂ ਨੇ ਸਹੀ ਦੱਸਿਆ ਸੀਗਾ ਵੀਰੇ, ਸੀਮਨ ਚੰਗਾ ਲੱਗਿਆ ਵਾ ਜੀ।
ਬਹੁਤ ਚੰਗੀ ਵੱਛੀ ਆ, ਲੰਮੀ ਲੰਜੀ ਬਹੁਤ ਆ।
ਬਾਕੀ ਰਿਕਾਰਡ ਮਿਲ ਜੂਗਾ, ਬਾਈ ਕਹਿੰਦਾ ਆਪਣੇ ਕੋਲ ਸਟਰੋ ਮਾਲਕਾਂ ਨੇ ਦਿੱਤਾ ਜੀ।
ਹਾਂ,
ਅੱਗੇ ਵੀਰੇ 4 ਨੰਬਰ ਕੀ ਤੋਂ ਸ਼ੁਰੂ ਕਰਨਾ ਜੀ?
4 ਨੰਬਰ ਉਹ ਨਗੀਨੇ ਵਿਖਾ।
ਸਾਹੀਵਾਲ ਦੋਨੇ ਫਿਟਨੈਸ ਵਾਲੇ ਆ ਜੀ ਹਵਾਨੇ, ਚੈੱਕ ਕਰੋ। ਮੈਂ ਅੱਗੇ ਆ ਕੇ ਵੇਖੀ ਜਾਂਦਾ ਸੀ, ਤਿਆਰੀ ਬੜੀ ਕਮਾਲ ਦੀ ਕੀਤੀ ਇਹਨਾਂ ਨੇ ਜੀ। ਸੂਆ ਕਿੰਨਾ ਜੀ ਇਹਦਾ?
ਇਹ ਪਲੂਣ ਵੱਛੀ, ਚਾਰ ਦੰਦ ਮੂੰਹ ਤੋਂ ਬਾਈ, ਰੀਨਾ ਰੀਨਾ,
ਮੂੰਹ ਤੋਂ ਚਾਰ ਦੰਦ ਆ ਜੀ। ਠੀਕ ਆ ਜੀ। ਤੇ ਸਮਾਂ ਕਿੰਨਾ ਲੈਂਦੀ ਹੈ ਜੀ?
ਬਸ 5-4 ਦਿਨ ਕੱਢੂ।
5-4 ਦਿਨ। ਠੀਕ ਹੈ ਜੀ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਬਈ 18-19 ਲੀਟਰ ਪਲੂਣ ਦਾ ਹੱਕ ਆ, ਜਿਹੜਾ ਹਿਸਾਬ ਨਾਲ ਬੋਡੀ weight ਤੇ ਉੱਤੋਂ ਵੱਡੀ ਆ।
ਸਹੀ ਗੱਲ ਹੈ, ਤਿਆਰੀ ਵੀ ਬੜੀ ਕਮਾਲ ਦੀ ਕੀਤੀ ਹੈ, ਕੋਈ ਆਏ ਨਹੀਂ ਬਈ ਤਿਆਰੀ ਮਾੜੀ ਆ ਜੀ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਚੈੱਕ ਕਰ ਸਕਦੇ ਹੋ, ਹੱਥੀ ਚਵਾਈ ਵਾਲਾ ਥਣ, ਰੰਗ ਪ੍ਰਿੰਟ ਦੀ ਵੀ ਚੰਗੀ ਆ। ਮੋੜ ਲਿਆਈ ਵੀਰੇ, ਦੁੱਧ ਚੰਗਾ ਪਾਊਗੀ ਜੀ।
ਮਾੜਾ ਵੇਟ ਵਿਖਾ,
ਸੋਹਣਾ ਫੋਟ ਸ਼ਾਂਗ ਭੂਰਾ ਵੀ ਨਹੀਂ, ਤੇ ਵੇਟ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਚੈੱਕ ਕਰ ਸਕਦੇ ਹੋ।
ਵੇਟ ਵਿਖਾ। ਇਹ ਸਾਹੀਵਾਲ ਨਹੀਂ ਆਪਾਂ ਕਹਿ ਸਕਦੇ ਆ, ਇੱਥੇ ਆ ਕੇ ਅਗਲਾ ਨੁਕਸ ਕੱਢੇ। ਤੇ ਗਾਂ ਜਰਸੀ ਆ, ਮਾੜੀ ਜੀ ਕ੍ਰੋਸ ਆ।
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ, ਪਰ ਫਾਇਦਾ ਵੀਰੇ ਫੈਟ ਵੱਧ ਜਾਣੀ ਆ, ਫੈਟ ਚੰਗੀ ਆਊਗੀ ਕਰਮ ਵਾਲੀ ਤੇ ਦੁੱਧ ਵੀ ਖੁੱਲਾ ਹੀ ਪਾਊਗੀ ਜੀ।
ਹਾਂ, ਹੈ ਜਰਸੀ ਆ। ਹਾਂ ਹਾਂ ਹਾਂ।
ਤੇ ਇਹਦੀ ਡਿਮਾਂਡ ਜੀ?
ਇਹ ਬੱਚੀ ਵੀ 66 ਦੀ ਦੇ ਦਾਂਗੇ,
ਜੋੜਾ ਲੈ ਜੇ ਵੀਰੇ ਕੋਈ।
ਜੋੜਾ ਲੈ ਜੇ 1000 1000 ਛੂਟ ਕਰ ਦਾਂਗੇ।
ਠੀਕ ਆ, ਇਹ ਵੀ ਬਾਈ ਕਹਿੰਦਾ ਬੱਚੀ 66 ਦੀ ਦੇ ਦਾਂਗੇ। ਸਾਹੀਵਾਲ ਤੇ ਜਰਸੀ ਦਾ ਕ੍ਰੋਸ ਜਿਹਾ ਆ ਜਾਂਦਾ, ਨਾ ਇਹਨੂੰ ਸਾਹੀਵਾਲ ਕਹਿ ਸਕਦੇ ਆ ਤੇ ਨਾ ਹੀ ਆਪਾਂ ਜਰਸੀ ਕਹਿ ਸਕਦੇ ਆ ਜੀ। ਇਹ ਹੋ ਗਏ ਆ ਜੀ 4 ਨਗ, ਤੇ 5 ਵੀ ਸਾਹੀਵਾਲ ਲਈ ਫਿਰਦਾ ਜੀ। 5 ਨੰਬਰ ਵੀ ਤਿਆਰੀ ਬੜੀ ਕਮਾਲ ਦੀ ਕੀਤੀ ਆ ਜੀ ਆਹ ਸਾਹੀਵਾਲ ਨੇ। ਵੈਸੇ ਸਾਹੀਵਾਲ ਪਿਓਰ ਇਹ ਵੀ ਨਹੀਂ, ਇਹ ਵੀ ਕ੍ਰੋਸ ਜਾਈ ਆ ਜੀ। ਇਹਦਾ ਸੂਆ ਕਿੰਨਵਾਂ ਜੀ?
ਇਹ ਜਰਸੀ ਆ, ਵੈੜ ਪਿਓਰ ਹੀ ਆ ਜਾਂਦੀ, ਇਹ ਤਾਂ ਪੰਜਾਬ ਵਾਲੀ ਵੱਡੀ ਜਰਸੀ ਆ ਗਈ।
ਠੀਕ ਆ ਜੀ, ਪੰਜਾਬ ਵਾਲੀ ਜਰਸੀ ਜੀ।
ਹਾਂ,
ਠੀਕ ਆ ਜੀ। ਤੇ ਸਮਾਂ ਕਿੰਨਾ ਲੈਂਦੀ ਆ ਬਾਈ?
ਇਹ ਦੂਜਾ ਸੂਆ ਵੱਛੀ ਆ,
ਤਿਆਰੀ ਬੜੀ ਸੋਹਣੀ ਕੀਤੀ ਹੈ ਜੀ।
ਬਹੁਤ ਚੰਗੀ ਤਿਆਰੀ।
ਕੀ ਦੁੱਧ ਰਿਕਾਰਡ ਆ ਜੀ ਇਹਦਾ?
ਦੁੱਧ ਵੀ 22-23 ਲੀਟਰ ਦਾ ਰਿਕਾਰਡ ਇਹਦਾ।
22-23 ਲੀਟਰ ਦਾ, ਸੋਹਣਾ ਵੱਡਾ।
ਹਾਂ, ਪੰਜਾਬ ਵਾਲੀ ਵੱਡੀ ਜਰਸੀ ਆ।
ਸਹੀ ਗੱਲ ਆ, ਹਵਾਨਾ ਸੋਹਣਾ ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਨਿਖੜਵਾ, ਫਿਟਨੈਸ ਵਾਲਾ ਹਵਾਨਾ, ਮੋਟਾ ਥਣ ਲੱਗਿਆ ਵਾ ਜੀ। ਬਾਲ ਢਿੱਲਾ ਹਵਾਨੇ ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ, ਚੈੱਕ ਕਰ ਸਕਦੇ ਹੋ।
ਆ ਜਾ ਹੱਥ ਦੇ
ਤੇ ਇਹਦੀ ਛੋਟੀ ਜਿਹੀ ਡਿਮਾਂਡ ਜੀ?
ਭਲਾ, ਵੈੜ ਟਕਾ ਕੇ ਵਿਖਾ ਪਿੱਛੋਂ ਮੂਹਰੋਂ ਸਾਰੀ,
ਬਾਕੀ ਚੈੱਕ ਕਰ ਸਕਦੇ ਹੋ, ਹਵਾਨਾ ਤੁਸੀਂ ਦੇਖ ਹੀ ਸਕਦੇ ਹੋ, ਵਾਲ ਢਿੱਲਾ ਬਹੁਤ ਨੇ ਜੀ, ਵਜਨ ਵੀ ਚੰਗਾ, ਕੱਦ ਵੀ ਬਾਈ ਚੰਗਾ।
ਕੱਦ ਵਿਖਾ ਕਿੱਡਾ ਵੈੜ ਤੇ।
ਦੰਦੋਂ ਚੈੱਕ ਕੀਤੀ ਹੈ ਜੀ?
ਦੰਦੋ ਛੇ ਦੰਦ ਆ,
ਮੂੰਹ ਤੋਂ ਛੇ ਦੰਦ ਆ ਜੀ, ਕਹਿਣ ਦੀ ਗੱਲ ਨਹੀਂ, ਰੀਜਨਲ ਦੂਜਾ ਸੂਆ। ਬਾਕੀ ਦੇਖ ਸਕਦੇ ਹੋ, ਦਿਨ ਲਗਭਗ ਹਜੇ ਲੈ ਜੂਗੀ ਜੀ। ਜੇ ਜਮਾ ਤਿਆਰੀ 'ਚ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਟੌਪ ਦਾ ਤਿਆਰ ਕੀਤਾ ਹੋਣਾ ਸੀਗਾ ਜੀ। ਰੋਕ ਲਈ ਮਾੜਾ ਜਿਹਾ, ਫੋਟ ਸ਼ੰਕ ਭੋਰਾ ਨਹੀਂ, ਥਣਾ ਦੀ ਡਨ ਆ ਜੀ।
ਥਣਾ ਦੀ ਗਾਰੰਟੀ ਆ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਜੀ?
ਇਹ ਵੈੜ ਦਾ 70,000 ਦੀ ਦੇਵਾਂਗੇ, ਡਿਮਾਂਡ ਕਰ ਦਾਂਗੇ ਮਾੜੀ ਮੋਟੀ।
ਜੋੜਾ ਲੈ ਜੇ ਬਾਈ ਕੋਈ। ਠੰਡੀ ਠੁੰਡੀ ਪੂਰੀ ਹੈ?
ਠੰਡੀ ਦਾ ਫੁੱਲ ਆ ਯਾਰ ਗਾਂ, ਹੁਣ ਹੱਥ ਹੋਣਾ ਲਾ ਕੋਈ ਲੈ ਲੈ ਵੱਛੀ, ਇਹ ਗਰਮ ਥੋੜ੍ਹਾ ਚੀਜ਼ਾਂ।
ਲਓ ਜੀ, ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾਵੇ। ਠੀਕ ਆ ਜੀ, ਤੋਹਫਾ ਹੀ ਆ।
ਹਾਂ, ਮੇਰਾ ਪਹਿਲਾਂ ਪਿੱਛੋਂ ਵਿਖਾ ਵੀ ਹੈ ਕਿੱਡੀ ਆ,
ਹਵਾਨਾ ਪਰ ਨੇੜੇ ਤੋਂ ਦਿਖਾ ਦਈਏ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ, ਉੱਪਰ ਆ ਕਰਦਾ ਪਸ਼ੂ ਦਾ ਤਾਂ ਕਰ।
ਵਿਖਾ ਦੇ। ਇਹ ਕਿਸੇ ਨੇ ਘਰੋਂ ਹੀ ਨਹੀਂ ਕੱਢੀ, ਅਸੀਂ ਚੜਾਈ ਵੀ ਮਸਾਂ ਲਿਆਂਦੀ ਆ।
ਅੱਛਾ, ਤਾਂ ਨਵੇਂ ਥਾਂ ਆ ਕੇ ਨਾ ਜੀ ਜਾ ਹਜੇ ਚੰਗੂ ਲਾਇਆ ਨੀ ਗਾ।
ਹਾਂ
ਤੇ ਅੱਗੇ ਵੀਰੇ ਕਿੰਨੇ ਹੋ ਗਏ? 5 ਨਾਗ ਹੋ ਗਏ ਤੇ 6 ਨੰਬਰ ਜੀ।
ਹਾਂਜੀ ਹਾਂਜੀ।
6 ਨੰਬਰ ਤੇ HF ਵੈੜ ਵਿਖਾ ਦਿੰਦੇ ਆ।
ਠੀਕ ਹੈ ਜੀ। ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ,
ਲਓ ਜੀ, ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਲੈਂਦੀ ਹੈ ਜੀ?
ਦਿਨ 5-7 ਕੱਢਦੀ ਆ।
5-7 ਲੈ ਜਾਊਗੀ ਜੀ।
ਹਾਂਜੀ, ਗਾਨੇ ਆ ਬਾਈ ਗਾਨਾ ਤੋਰ।
ਥਣਾਂ ਦੀ ਡਨ ਆ ਜੀ। ਕਿੰਨਾ ਕੁ ਪਾਜੂ ਦੁੱਧ?
ਦੁੱਧ ਵੀ 17-18 ਲੀਟਰ ਪਲੂਨ ਦਾ ਦੱਸਿਆ ਮਾਲਕਾਂ ਨੇ, ਐਤਕੀ ਅਗਲੇ ਦੀ ਸੇਵਾ ਬਾਈ।
ਠੀਕ ਹੈ ਜੀ।
ਹਾਂ, ਇੱਧਰ ਚੱਲੇ ਬਲਦਾਂ ਨੂੰ ਲੈ ਚੱਲ,
ਇੱਕ ਯਾਰ ਅਗਲੇ ਦੀ ਸੇਵਾ, ਬਾਕੀ ਜਿੰਨੇ ਹੀ ਤੁਹਾਡੀ ਸੇਵਾ ਉਹਨਾਂ ਦੁੱਧ ਤੁਸੀਂ ਚੋਲੋਗੇ ਜੀ। ਤੇ ਦਿਨ ਜ਼ਰੂਰ 5-7 ਬਾਈ ਦੱਸਦਾ ਕਿ ਲੈ ਜਾਊਗੀ। ਰੰਗ ਪ੍ਰਿੰਟ ਦੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚੈੱਕ ਕਰ ਸਕਦੇ ਹੋ।
ਪੂਰੀ ਵੱਡੀ ਆ।
ਕੱਲੀ ਕੱਚੀ ਕੱਚੀ ਆ, ਜੇ ਤਿਆਰੀ 'ਚ ਹੁੰਦੀ ਤਾਂ ਗੱਲਬਾਤ ਹੋਰ ਹੋਣੀ ਸੀ।
ਹਾਂਜੀ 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 ਹਾਂਜੀ।
ਵਜਨ ਵੀ ਚੰਗਾ, ਰੰਗ ਪ੍ਰਿੰਟ ਵੀ ਚੰਗਾ। ਤੇ ਇਹਦੀ ਡਿਮਾਂਡ ਛੋਟੀ ਜੀ
ਯਾਰ ਮੁੱਲ ਨਹੀਂ ਕਰਨਾ ਬਰਾੜਾ, ਵੈੜ 55,000 ਦੀ, 45 ਜੇ ਕੋਈ ਭੈਣ ਭਰਾ ਕੱਚੀ ਵਪਾਰੀ ਵੀ ਲੈ ਜੂ ਦੇ ਦਾਂਗੇ ਅੱਜ।
ਅੱਜ, ਜਿੱਦੇ ਤਿਆਰ ਹੋ ਗਈ ਉਹਦੇ ਨਹੀਂ ਮਿਲਣੀ, ਉਹਦੇ ਤਾਂ ਗੱਲਾਂ ਬਾਤਾਂ ਵੀ ਹੋਰ ਹੋਣਗੀਆਂ।
ਉਹਦੇ ਤੈਨੂੰ ਪਤਾ ਹੀ ਆ ਹੁਣ ਕੀ ਗੱਲ ਆ।
ਕੱਲੀ ਕੱਚੀ ਆ, ਦਿਨ ਜ਼ਰੂਰ ਲੈ ਜੂ ਤੇ ਪਰ ਵੈੜ ਚੰਗੀ ਤਿਆਰ ਹੋਊਗੀ ਜਿੱਦੇ ਹੋਊਗੀ ਜੀ।
ਉਹ ਬਈ 45,000 ਦੀ ਏਡੀ ਗਾਂ ਹੁਣ ਨੀ ਕੋਈ ਦਿੰਦਾ ਇਸ ਜ਼ਮਾਨੇ 'ਚ।
ਸਹੀ ਗੱਲ ਆ ਜੀ, ਚੰਗੀ ਆ ਵੈੜ। ਤੇ 7 ਨੰਬਰ ਵੀਰੇ ਕਿਹੜੀ?
7 ਨੰਬਰ ਜਿਹਨੂੰ ਤੂੰ ਕਹਿੰਦੇ ਟਰੱਕ ਜਿੱਡੀ ਆ ਆ ਗਈ।
ਠੀਕ ਆ ਜੀ, ਆਪ ਵੀ ਟਰੱਕ ਜਿੱਡੀ ਤੇ ਹਵਾਨਾ ਵੀ ਸੋਹਣਾ ਤਿਆਰ ਕੀਤਾ ਜੀ।
ਹਾਂ,
ਇਹਦਾ ਸੂਆ ਕਿੰਨਵਾਂ ਜੀ?
ਇਹ ਤੀਜੇ ਸੂਏ ਸੂੰਦੀ ਬਰਾੜਾ, ਦੁੱਧ ਦਾ ਰਿਕਾਰਡ ਇਹਦਾ 26-27 ਲੀਟਰ ਦਾ ਦੱਸਿਆ ਮਾਲਕਾਂ ਨੇ, ਤੇ ਇਹ ਵੈੜ 26-27 ਕਿਲੋ ਦੁੱਧ ਦੱਸਿਆ, ਆਪਾਂ 22-23 ਕਿਲੋ ਮੰਨ ਕੇ ਲਈਏ।
ਬਾਈ ਦੇ ਤਾਂ ਸਿਰ ਤੋਂ ਤਾਂ ਲੰਘਦੀ ਆ, ਵੱਡੀ ਆ ਵੈੜ।
ਹਾਂ, ਲੰਮੀ ਲੈ ਚੱਲ,
ਲਓ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਤੀਜਾ, ਤਿਆਰੀ ਬੜੀ ਸੋਹਣੀ ਆ, 26-27 ਕਿਲੋ ਦਾ ਰਿਕਾਰਡ ਆ।
ਤੋਰ ਤਾਂ
ਬਾਈ ਦੇ ਤਾਂ ਸਿਰ ਤੋਂ ਵੀ ਤਾਂ ਲੰਘਦੀ ਆ।
ਮੋੜ ਲਿਆ।
ਬਾਕੀ ਤਿਆਰੀ ਚੰਗੀ ਆ, ਪੂਰਾ ਸੋਹਣਾ ਤੇ ਵੱਡਾ ਹਵਾਨਾ। ਬਾਈ ਕਹਿੰਦਾ ਆਪਾਂ 22-23 ਕਿਲੋ ਮੰਨ ਕੇ ਲਈ ਆ। ਅੱਗੇ ਤੁਹਾਡੀ ਸੇਵਾ ਦਾ ਜੀ, ਜਿੰਨੀ ਤੁਸੀਂ ਸੇਵਾ ਕਰ ਲਓਗੇ ਉਹਨਾਂ ਦੁੱਧ ਚੋਲਾਂ।
ਜਿੱਡੀ ਕਹਿ ਲਾ ਉੱਡ ਕੋਈ ਮੰਨ ਕੇ ਆ ਜੇ, ਬਲਦ ਜਿੱਡੀ ਗਾਂ ਹੈ,
ਸਹੀ ਗੱਲ ਹੈ ਜੀ, ਬਲਦ ਜਿੱਡੀ ਆ। ਆ ਲਾ ਲਓ ਹਿਸਾਬ, ਤੋਰਨ ਵਾਲੇ ਵੀਰ ਦੇ ਸਿਰ ਤੋਂ ਗਾ ਉੱਤੋਂ ਦੀ ਲੰਘਦੀ ਆ। ਲਓ ਜੀ, ਦੇ ਜੂ ਬਈ ਇੰਨਾ ਦੁੱਧ ਤੈਨੂੰ ਕਹਿੰਦਾ ਵੀ ਕੀ ਆ।
ਕਹਿਣ ਵਾਲੀ ਗੱਲ ਨਹੀਂ, ਖੁੱਲੀ ਫਿਰਦੀ ਕੋਈ ਗਾਂ ਆਈ ਆ।
ਠੀਕ ਆ ਜੀ।
ਹਾਂ,
ਤੇ ਇਹਦੀ ਡਿਮਾਂਡ ਜੀ?
ਇਹ ਵੈੜ ਕੱਚੀ ਕੱਚੀ ਅੱਜ 60,000 ਰੁਪਏ ਦੀ ਵੈੜ ਦੇ ਦਾਂਗੇ ਭਰ ਕੇ। ਇਹਦਾ ਮੁੱਲ 80 ਹੋਵੇ 82 ਹੋਵੇ ਉਹ ਨਹੀਂ, ਉਹ ਮਹਾਰਾਜ ਨੂੰ ਪਤਾ।
ਉਹ ਵੱਖਰੀ ਗੱਲ ਆ ਜੀ, ਸਹੀ ਗੱਲ ਆ ਜੀ। ਚੰਗੀ ਆ ਵੈੜ, ਜਿੰਨੀਆਂ ਕੁ ਗਾਈਆਂ ਆਪਾਂ ਦਿਖਾਤੀਆਂ ਸਾਰਿਆਂ ਨਾਲੋਂ ਵੱਡੀ ਆ।
ਹਾਂ,
ਠੀਕ ਆ ਜੀ। ਅੱਗੇ 8 ਨੰਬਰ ਵੀਰੇ,
8 ਨੰਬਰ ਵੈੜ ਬਈ ਇਹ ਹੈਗੀ ਤੀਜੇ ਸੂਏ ਸੂੰਦੀ, ਸਵਾ 7 ਦਿਨ ਪਏ ਆ।
ਸਮਾਂ ਕਿੰਨਾ ਲੈਂਦੀ ਹੈ ਜੀ? 7 ਦਿਨ ਪਏ ਡੇਟ ਮੁਤਾਬਕ ਜੀ।
ਹਾਂ, 20 ਕਿਲੋ ਦੀ ਗਾਰੰਟੀ ਲਿਖ ਕੇ ਦੇਵਾਂਗੇ ਗਾਂ ਦੀ, ਜੇ ਕੋਈ ਭੈਣ ਭਰਾ ਲੈ ਜੇ ਜਾਂ 10,000 ਸਾਈ ਦੇ ਦੇ, ਜਿੱਦੇ ਸੂਪੀ ਉਹਦੇ ਚਵਾ ਕੇ ਦੇ ਦਾਂਗੇ,
ਉਹਦੇ ਚੋਂ ਆ ਕੇ ਦੇ ਦਾਂ। ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਢੈਲੀ ਬਹੁਤ ਲਈ ਫਿਰਦੀ ਆ ਹਵਾਨੇ 'ਚ। ਥਣਾਂ ਦੀ ਡਨ ਆ ਜੀ, ਤੋਰ ਦੀ ਵੀਰੇ ਨਾਲ ਦੀ ਨਾਲ।
ਥਣਾਂ ਦੀ ਗਾਰੰਟੀ ਹੋ।
ਸੂਆ ਤੀਜਾ, ਬਾਈ ਕਹਿੰਦਾ 20 ਕਿਲੋ ਦੀ ਗਾਰੰਟੀ ਤੇ ਦੇਵਾਂਗੇ।
ਹਾਂ, ਚੋ ਕੇ ਲੈ ਜਾਵੇ।
ਸਾਈ ਦੇ ਜੇ, ਚੋਕੇ ਲੈ ਜੇ, ਚੋਕੇ ਲੈ ਜੇ। ਕਿੰਨੇ ਦਿਨ ਲੈਂਦੀ ਹੈ
ਦਿਨ ਹਜੇ 9 ਤਰੀਕ ਨੂੰ ਪੂਰੇ ਹੁੰਦੇ ਨੈਟ ਜਿਹੜੇ ਦੇ।
ਹਜੇ?
ਹਾਂ, 3 ਅੱਜ।
ਅੱਜ 3 ਆ, ਦਿਨ ਬਹੁਤ ਪਏ ਆ ਹਜੇ ਤਾਂ ਬਈ। ਉਦੋਂ ਨੂੰ ਤਾਂ ਐਨ ਥੱਬੇ ਦਾ ਹਵਾਨਾ ਤਿਆਰ ਕਰ ਲੈਣਾ। ਹਵਾਨਾ ਹੁਣ ਵੀ ਚੰਗਾ, ਵਜਨ ਬੜਾ ਚੰਗਾ ਜੀ, ਚਾਰੂ ਚੂਰੂ ਫੁੱਲ ਆ।
ਹਾਂਜੀ, ਚਾਰੂ ਕਰਕੇ ਬਈ ਦੁੱਧ ਕੱਢਦੀ ਆ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ, ਜੇ ਖਾਊ ਤਾਂ ਹੀ ਦੇਊ।
ਜੇ ਖਾਊਗੀ ਨਾ ਤੇ ਫਿਰ ਦੇਣਾ ਵੀ ਕਿੱਥੇ ਆ ਦੁੱਧ। ਤੇ ਇਹਦੀ ਡਿਮਾਂਡ ਫਿਰ?
65,000 ਦੀ ਇਹਦੇ ਨਾਲ ਬੈਠ।
ਇਹ 65,000 ਰੁਪਇਆ ਵਿੱਚੋਂ ਹੋ ਜੂ ਮਾੜਾ ਮੋਟਾ।
ਮਾਂ ਤਾਂ ਹੋ ਜੂ।
ਠੀਕ ਆ, ਲੈ ਚੱਲੀ ਵੀਰੇ ਇੱਧਰ ਨੂੰ।
ਉਹ ਬਾਈ
65,000 ਦੀ ਬਾਈ ਕਹਿੰਦਾ ਇਹ ਵੈੜ ਦੇ ਦਾਂਗੇ।
ਚੱਲ ਆਪਾਂ ਰੋਜ਼ ਮਾਲ ਲੈਂਦੇ ਕਰਦੇ ਵੇਚਦੇ ਆ, ਸਾਰਿਆਂ ਨਾਲੋਂ ਲੰਮਾਈ ਜ਼ਿਆਦਾ ਗਾਂ ਦੀ, ਸਾਰੀਆਂ ਗਾਂਆਂ ਨਾਲੋਂ।
ਤਿਆਰੀ ਚੰਗੀ ਆ। ਲੰਬਾਈ ਜ਼ਿਆਦਾ ਸਹੀ, ਲੰਬਾਈ ਵੀ ਬਹੁਤ ਆ, ਵਜਨ ਵੀ ਬਹੁਤ ਆ ਇਹਦਾ। ਕੋਈ ਐ ਨੀ ਗਾ ਵੀਰੇ ਵਜਨ ਘੱਟ ਆ ਜੀ। ਬਾਕੀ ਜੇ ਪਸ਼ੂ ਦਾ ਵਜਨ ਹੋਊ ਦੁੱਧ ਵੀ ਫੇਰ ਹੀ ਕੱਢਣਾ, ਵਜਨ ਚੰਗਾ, ਦੁੱਧ ਖੁੱਲਾ ਹੀ ਪਾਊਗੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਧੰਨਵਾਦ।